25000 ਦੇ ਆ। ਨਹੀਂ। ਇੱਧਰ ਮੈਂ ਚੱਲ, ਚੱਲ। 2 ਲੱਖ ਤੋਂ ਸ਼ੁਰੂ ਹੁੰਦੀ ਹੈ ਜੇ ਜੇ ਭਾਲਦਾ।
ਅੱਛਾ।
ਹਾਂ, ਬਸੇਰੀ ਨੁਕਰੀ ਐ ਆਂਡੇ ਵਰਗੀ।
ਇਹ ਪਰ ਵਜਣ ਵਾਲੀਆਂ ਹੈਗੀਆਂ, ਦੂਜੀਆਂ ਕੁਆਲਿਟੀ ਨਹੀਂ ਨੇ।
ਇਹ ਤਾਂ ਚੀਜ਼ਾਂ ਹੋਰ ਹੈਗਾ।
ਚਲੋ ਠੀਕ ਆ, ਨਸਲ ਹੈਗੀ।
ਉਰੇ ਹੱਥ ਕਰ, ਹੱਥ ਕਰ ਲੈ, ਮਾਰੀ ਜਾਂਦਾ।
ਮੈਨੂੰ ਪਤਾ ਕਿੱਥੇ ਕਹਿੰਦਾ। ਲੈ ਹੱਥ ਕਰ ਗੁਲਾਬੀ ਨੇ ਦੋਨੇ ਲੈ ਲਈਆਂ ਗੁਲਾਬੀ ਯਾਰ, ਉਹ ਦੇਖੋ।
ਲੈ ਲੀਆਂ।
ਲੈ ਲੀਆਂ, ਲੈ ਲੀਆਂ, ਉਹ ਪਈ, ਉਹ ਖੜੀਆਂ ਲੈ ਲੀਆਂ ਗੁਲਾਬੀ। ਲੈ ਦੱਸ
ਚੀਜ਼ਾਂ ਨਹੀਂ ਬਈ, ਮੈਂ ਤਾਂ ਦੱਸਦਾ ਇੰਨਾ ਨਹੀਂ ਬਾਈ ਚਾਚਾ ਫਰਕ ਆਉਣਾ।
ਫਿਰ ਮੈਨੂੰ ਦੱਸ, ਸਮਝਾ ਦੇ ਲਾਸਟ ਕਿੰਨੇ ਦੀਆਂ।
ਮੈਂ ਹੁਣ ਕੀ ਸਮਝਾਉਣਾ, ਤੂੰ ਦੱਸ ਯਾਰ।
ਨਹੀਂ, ਤੇਰੇ ਸਮਝਾਏ ਤਾਂ ਗੱਲ ਬਣਨੀ ਹੈ, ਗੱਲ ਤੇਰੇ ਮਕਾਇਆ ਮੁੱਕਣੀ ਹੈ।
ਆਲਾ ਫੜ
ਉਹ ਬਾਈ 17 ਬੋਲਦੇ ਪਏ ਨੇ।
ਬਾਈ, ਤੂੰ ਚਾਹੇ 10 ਬੋਲ ਯਾਰ, ਚਾਹੇ ਤੂੰ 10 ਬੋਲ, ਕੋਈ ਚੱਕਰ ਨਹੀਂ ਆਪਾਂ ਨੂੰ ਇਹ ਵਿੱਚ, ਕੋਈ ਚੱਕਰ ਨਹੀਂ ਤੈਨੂੰ।
ਲੈਂਦੇ ਉਹ ਆ, ਕੋਈ ਗੁੱਸਾ ਨਹੀਂ ਜੀ ਉਸ ਗੱਲ ਦਾ। ਕੋਈ 5-400 ਦੀ ਕਸਰਾ ਕੱਢ ਦੇ।
ਨਹੀਂ ਹੋਣੀ,
19 ਦੀਆਂ ਪਾਉਣਾ, ਕਿੰਨੇ ਦੀਆਂ ਪਾਉਣਾ ਫਿਰ?
ਹੋਣੀ
ਹਾਂ ਨਾ,
25,000 ਨੇ ਬਾਲਾ ਪਾਉਣੀ।
ਉਰੇ ਹੱਥ ਕਰ, ਹੱਥ ਕਰ ਲੈ, ਮਾਰੀ ਜਾਂਦਾ ਬੱਚਿਆਂ ਵਾਲੀ ਗੱਲ।
ਮੈਨੂੰ ਪਤਾ ਕਿੱਥੇ ਕਹਿੰਦਾ। ਲੈ ਹੱਥ ਕਰ ਲੈ।
ਲਓ ਜੀ, ਤੁਹਾਡਾ ਚਿੱਤ ਮੰਨਿਆ ਲੈ ਲਓ, ਇਹਦਾ ਚਿੱਤ ਮੰਨਿਆ ਦੇ ਦੇ।
ਨਹੀਂ ਯਾਰ, ਨਹੀਂ ਦੇਣੀ ਯਾਰ।
ਕੀ ਮਸਲਾ ਬੱਚਿਆਂ ਵਾਲੀ ਗੱਲ ਕਰੀ ਜਾਂਦਾ ਯਾਰ?
ਨਹੀਂ ਅੱਛਾ, ਆਪਾਂ ਲੈ ਕੇ ਆਏ ਇੰਨੇ ਦੇ ਖਰੀਦ ਆਪਣੀ ਬਸ
ਉਹਨਾਂ ਨੂੰ ਜੰਮੂ ਦਾ ਖਰਚਾ ਵੀ ਤਾਂ ਨਹੀਂ, ਜੰਮੂ ਦਾ ਖਰਚਾ ਵੀ ਤਾਂ ਦੇਖ ਉਹਨਾਂ ਦਾ।
ਕਿੰਨੀਆਂ ਨੇਗੀਆਂ
ਦੋ ਨੇ
ਦੋ ਆ
ਬਾਈ ਯਾਰ? ਜੇ ਅਜੇ ਕਰਤਾ ਜੀ ਕੰਮ
ਜੰਮੂ ਜਾਣੀ, ਘੱਟ ਨਹੀਂ ਲਾਇਆ ਜੀ ਮੁੱਲ
ਹੈ ਜਾਇਜ਼, ਪਰ ਮੈਂ ਵੀ ਜਾਇਜ਼ ਹੀ ਕਿਹਾ।
ਹੁਣ ਤਾਂ।
ਇਹਨਾਂ ਨੇ, ਕੋਈ ਘੱਟ ਨਹੀਂ ਲਾਇਆ ਮੁੱਲ।
ਨਹੀਂ ਹੋਣਾ 25,000 ਦੇ ਨਹੀਂ, 20 ਨਹੀਂ।
ਫਿਰ ਕਿੰਨੇ ਦਾ ਹੁੰਦਾ ਹਨਾ? ਨਹੀਂ, 25 ਨੂੰ ਛੱਡ, ਜਾਇਜ਼ ਕੀ ਆ?
ਅੱਛਾ ਯਾਰ,
ਜਾਂ ਯਾਰ 20,000 ਦੀਆਂ ਬਸ, ਬਸ ਬਹਿ ਜਾ ਉੱਥੇ, ਆਖੇ ਲੱਗਿਆ ਕਰ ਮੁਸ਼ਤਾਕ।
ਨਹੀਂ ਪਾਉਣੀਆਂ, ਨਹੀਂ ਦੇਣੀਆਂ ਨਹੀਂ, ਨਹੀਂ ਨਹੀਂ ਮੈਂ ਕਿਹਾ, ਅੱਛਾ ਨਹੀਂ ਦੇਣੀਆਂ।
ਮੈਂ ਕਹਿੰਦਾ ਤੇਰੀ ਕਸਮ ਪੁੱਛਿਆ ਨਹੀਂ ਮੈਂ ਉਹਨਾਂ ਨੂੰ, ਮਾਲਕ 17 ਦੀਆਂ ਕਹਿੰਦਾ, ਉਹ ਉਧਰ ਚਲਾ ਗਿਆ।
ਮੈਂ ਕੋਈ ਨਾ ਪੁੱਛ ਲੈ ਆਪਾਂ ਕਿਹਾ ਕਹੀ ਜਾਵੇ, ਚਾਹੇ ਪੰਜ ਦੀਆਂ ਕਹੇ, ਨਹੀਂ ਹੋਣੀਆਂ ਵੀਰੇ।
ਬਸ ਠੀਕ ਆ, ਲੈ ਰੁਪਈਏ, ਉਹ ਲੈ ਰੁਪਈਏ ਯਾਰ, ਨਾ ਕਰ ਜਦ ਹੁਣ, ਜਿੱਦ ਨਾ ਕਰ।
ਨਹੀਂ ਅੱਛਾ, ਜਿਹਦਾ ਜਿਹਦਾ ਵਾਲੀ ਗੱਲ ਨਹੀਂ ਹੈਗੀ ਹੁੰਦੇ, ਮੈਂ ਮੰਨ ਜਾਂਦਾ ਸੌਂ ਲੱਗੇ ਨਹੀਂ ਹੋਣੀਆਂ, ਨਹੀਂ ਹੋਣੀਆਂ ਨਹੀਂ।
ਮੈਂ ਕਿਹਾ ਨਾ ਕਰ ਜਿੱਦ, ਮੰਨ ਗੱਲ ਨੂੰ। ਬਸ ਠੀਕ ਆ, ਮੰਨ ਜਾ ਫਿਰ, ਠੀਕ ਆ। ਦੱਸੋ ਹੈ ਪੁੱਠੀ ਗੱਲ ਕਿ ਨਹੀਂ ਤੇਰੀ?
ਪੁੱਠੀ ਕਾਹਦੀ ਅਸਲ ਹੁਣ ਜੇ ਚੀਜ਼ ਮੈਂ ਵੀ ਪੈਸੇ ਲਾ ਕੇ ਲੈ ਕੇ ਆਇਆ ਉਹਨਾਂ ਦੇ, ਮੈਂ ਕਿਹੜਾ
ਨਹੀਂ, ਚੀਜ਼ ਘੱਟ ਲਾਇਆ ਦੱਸ ਦੇ ਤੁਸੀਂ, ਦੱਸੀ।
ਆਇਓ ਉੱਥੇ ਆਇਓ।
ਉੱਥੇ ਆ ਜਾਓ, ਆ ਜਾਓ ਉੱਥੇ। ਦੱਸੋ ਕੌਣ ਕਹਿੰਦਾ ਇਹਨੂੰ ਰੁਪਈਏ ਘੱਟ ਲਾਏ ਆ?
ਮੁਸਤਾਕ ਦੇਖੀ ਉਹ ਨਾ।
ਆ ਜੀ ਦੋਨੇ ਲੈ ਲਈਆਂ।
ਕਿੰਨਾ ਕਿਲੋ ਹੋਊਗਾ ਇਹਨਾਂ?
ਇਹ ਵਜਨ ਦੇ ਨਹੀਂ ਹੈਗੇ ਮੇਰੇ, ਵਜਨ
ਇਹ ਵਜਨ ਨਹੀਂ
ਲੈ
ਨਹੀਂ ਹੈਗੇ
ਜੀ,
ਬਾਜਾਂ ਤਾਂ ਹੋਊਗਾ ਹੀ ਫਿਰ, ਬਿਨਾਂ ਬਾਜਾਂ ਤੋਂ ਕੀ ਵਿਕਦਾ?
ਹੈ। ਉਹ ਤਾਂ ਵਜਨ ਹੈ ਨਹੀਂ, ਉਹ ਹੈਗਾ ਵਜਨ ਤਾਂ, ਪਰ ਵਜਨ ਵਾਲੀਆਂ ਹੈਗੀਆਂ, ਦੂਜੀਆਂ ਕੁਆਲਿਟੀ ਨਹੀਂ ਨੇ।
ਨਹੀਂ ਨਹੀਂ, ਉਹ ਤਾਂ ਵਜਨ ਤਾਂ ਹੈਗਾ, ਇਹ ਤਾਂ ਚੀਜ਼ਾਂ ਹੋਰ ਹੈਗਾ।
ਚਲੋ ਠੀਕ ਆ, ਨਸਲ ਹੈਗੀ ਆ, ਉਹ ਮੰਨ ਦਿਆਂਗੇ।
ਹਾਂ, ਨਸਲ ਵਾਲੀਆਂ, ਨਸਲ ਵਾਲੀਆਂ,
ਠੀਕ ਹੈ।
ਉਹ ਨਹੀਂ ਹੈਗੇ ਦੂਜੀਆਂ ਇਹ।
ਨਸਲ ਵਾਲੀਆਂ। ਇਹਨਾਂ ਨੂੰ ਇੱਧਰ ਕਰੋ ਤੇ ਹੋਰ ਉਹਨਾਂ
ਹੁਣ ਬਾਈ ਨੂੰ ਰਾਹ ਤਾਂ ਵੀ ਦੇ ਮਾੜਾ ਮੋਟਾ 5-400 ਹੀ ਛੱਡ ਵੀ ਅਗਲਾ ਲੈ ਲੈ। ਇਹ ਕਿਹੜਾ ਡਰਦੀਆਂ ਬਾਲੀਆਂ ਨੇ ਇਹ ਲੈ ਲੀਆਂ।
ਹੋਰ ਉਹੀ ਤਾਂ ਗੱਲ ਆ ਯਾਰ। ਬੋਲ,
ਨਹੀਂ ਅੱਛਾ, ਮੈਂ ਤਾਂ ਜਾਇਜ਼
ਇਹ ਕੋਈ ਯਾਰ ਤੇਰੀ ਬੰਦਿਆਂ ਵਾਲੀ ਗੱਲ ਆ ਯਾਰ ਕੋਈ।
ਕੋਈ ਗੱਲ ਨਹੀਂ ਨਾ,
ਕੀ ਗੱਲ ਆ?
ਸੁਣ, ਨਹੀਂ ਕੁਛ ਨਹੀਂ ਕਹਿੰਦੇ, ਇੱਕ ਮਿੰਟ ਰੁਕੋ।
20,000 ਰੁਪਏ ਦਿੰਦੇ ਆ। ਰਹਿਣ ਤੋਂ ਨਹੀਂ ਲੈਣੀ ਆ, ਰਹਿਣ ਦੇ ਯਾਰ, ਪਕੜ ਜ਼ਬਰਦਸਤੀ
ਇਹ ਭਲੇ ਦੇ ਹੁਣ ਕਾਹਦੇ ਪਿੱਛੇ ਰੱਖਦਾ ਭਲਾ ਦੱਸੀ ਮੈਨੂੰ?
ਹੁੰਦੇ ਮੈਂ ਬਾਹਰ
ਜੈ ਰੁਪਈਏ ਲੱਗੇ ਆ।
ਦੇਣੀਆਂ ਸੀ ਬਾਈ ਓਏ, ਦੇਣੀਆਂ ਸੀ ਹੁਣ।
ਹੈ। ਨਹੀਂ ਨਹੀਂ
ਉਨੀ ਬੱਚੀਆਂ ਵੀ ਪੂਰੀਆਂ ਸਿਰੇ ਦੀਆਂ ਨੇ ਯਾਰ, ਫੁੱਲ ਗੁਲਾਬੀ ਚ ਨੇ, ਲੰਬਾਈ ਫੇਰ ਮੁੱਲ ਦੇ
ਨਹੀਂ, ਇਹ ਕਿੱਥੇ ਲੱਭਦੀਆਂ ਨਹੀਂ ਯਾਰ, ਮਸਾਂ ਕੱਢੀਆਂ ਮੈਂ ਬਾਲੇ ਹੋਏ
ਹੂੰ
ਫੇਸ ਹੈਗੀਆਂ ਭੇਡਾਂ ਦੀ ਵੇਚਦਾ ਨਹੀਂ ਕੋਈ।
ਕਿੱਥੇ ਨਿਕਲਦੀਆਂ ਹੈਗੀਆਂ।
ਫੁੱਲ ਗੁਲਾਬੀ ਚ ਨੇ ਬਾਈ ਸਾਰੀਆਂ, ਚਮੜੀ ਸਾਰੀ ਫੁੱਲ ਗੁਲਾਬੀ ਆ ਦੇ,
ਕੋਈ ਨਹੀਂ ਵੇਚਦਾ ਵੀਰੇ,
ਹੂੰ ਗੁਲਾਬੀ ਹੈ।
ਸਾਰੀ ਗੁਲਾਬੀ ਆ।
ਪੂਰੀ ਫੁੱਲ ਗੁਲਾਬੀ ਚ ਨੇ।
ਇਹ ਵੀ ਰੱਬ ਵਰਗੇ ਬੰਦੇ ਨੇ, ਦੇਖ ਮੁੱਲ ਤਾਂ ਮੈਂ ਉਹਦਾ 9-9000 ਰੁਪਇਆ ਕਰਦਾ ਤੇ ਠੀਕ ਹੈ ਨਾ, 9-9000 ਦਾ
ਤੂੰ ਕਰੀ ਜਾ ਜੋ ਮਰਜ਼ੀ। ਕੋਲੇ ਆ ਜਾਓ ਜੀ, ਇੱਕ ਮਿੰਟ ਤਾਂ ਆ ਜਾਓ। ਐ ਕੋਈ ਗੱਲ ਨਹੀਂ, ਮੈਂ ਕਿਹਾ ਕੋਲੇ ਤਾਂ ਖੜ ਜਾਓ ਫਿਰ ਮੇਰੇ ਖੜ ਗਏ।
ਆ ਬੋਲ ਮੈਂ ਖਲ
ਬਸ ਵੇਚਣੇ ਦੱਸ ਕਿੰਨੇ ਦੇ?
ਮੈਂ ਖਾ ਦੂੰ।
20,000 ਦੇ ਕਹਿੰਦੇ ਜੀ।
ਓਏ ਦੇਸੀ ਹੈ, ਕਿਹੜਾ ਕੋਈ ਗੁਲਾਬੀ ਹੈ?
ਕੋਈ ਐਵੇਂ ਰਹਿਣ ਦੋ ਜੀ।
ਇਹ ਦੇਸੀ ਹੈ।
ਇੱਥੇ ਕਰ, ਇੱਥੇ ਖੜ ਡੈਡੀ,
ਇੱਧਰ ਖੜ, ਇੱਧਰ ਖੜ। ਹਾਂ, ਦੱਸ ਕਿੰਨੇ ਦੇ ਪਾਉਣਾ?
ਅੰਕਲ ਕੋ ਤੁਸੀਂ ਪਾਉਣ ਵਾਲੀ ਗੱਲ ਹੀ ਨਹੀਂ।
ਮੈਂ ਜਰਾ ਐਂ ਦੱਸ ਹੁਣ ਲਾਸਟ ਇੱਕੇ ਵਾਰੀ ਹਾਂ ਨਾ ਜੈਸ ਨੂੰ ਕਹਿ ਦੇ ਬਸ, ਬਾਹਲੀਆਂ ਗੱਲਾਂ 'ਚ
ਸਿੱਧੇ
ਕਈ ਡੇਰੇ ਮਾਰਗ
ਦਮ ਨਹੀਂ ਇੱਥੇ, ਸਿੱਧਾ ਬਸ।
ਚੱਲ ਗੇੜੇ ਮਾਰ ਕੇ
32 ਦੇ ਲੈ।
ਉਹਨੂੰ ਛੱਡ, 30 30 32 ਦਾ ਖੜਾ ਛੱਡ।
ਹੁਣ ਫਿਰ ਉਹੀ ਲੈ ਜਾਓ ਅੰਕਲ।
21 21000 ਦੇ ਪਾਉਣਾ, ਸਾਢੇ 21 ਦੇ ਪਾਉਣਾ,
ਨਹੀਂ ਪੈਂਦੇ, ਨਹੀਂ ਪੈਂਦੇ ਜੀ,
ਚੱਲ ਪੱਕੇ ਬਾਈ ਦੇ ਚੱਲ
22,000 ਦੇ ਪਾਉਣਾ, 22,000 ਦੇ ਕਹਦਾ
ਨਹੀਂ ਪੈਂਦੇ
ਚੱਲ ਠੀਕ ਹੈ।
ਆ, 2000 ਇਹਨਾਂ ਦਾ ਬਿਨਾਂ ਪੁੱਛੇ ਕਹਦਾ। ਇੱਕ ਮਿੰਟ ਜੀ।
ਨਾ ਜੀ, ਕੋਈ ਨਾ ਲਿਆਓ ਜੀ, ਨਹੀਂ ਬਣਦੇ।
ਅੱਛਾ, ਕਿੰਨੇ ਦੇ ਪਾਉਣਾ ਫਿਰ ਲਾਸਟ? ਹਾਂ ਨਾ, ਹਾਂ ਨਾ ਕੀ ਆ ਮਨ ਤੂੰ ਇੱਕੇ ਤੂੰ ਕਹਦੇ ਇੱਕੇ ਵਾਰੀ ਹਾਂ ਨਾ।
ਅੰਕਲ ਨੇ ਮੈਨੂੰ ਪੁੱਛੀ ਜਾਣਾ ਤੇਰਾ ਹੀ ਬਸ ਅੰਕਲ ਹੈ। 30 ਦੇ ਲੈ,
ਉਹ 30 28 ਨੂੰ ਛੱਡ, ਵੇਚਣੇ ਦੱਸ ਕਿੰਨੇ ਦੇ ਆ? ਮੈਂ ਇੱਕੇ ਹੁਣ 1 2 3 ਕਰਨ ਲੱਗਿਆ, ਦੱਸ ਫਿਰ।
ਉਹੀ ਲੈ ਜਾ ਲੈ। 1 2 3 ਕਰੇਗਾ ਫਿਰ ਪਤਾ ਵੀ ਲੱਗ ਜੂ ਕਿਸੇ ਨੂੰ ਮੈਂ 1 2 3 ਕਰਿਆ।
ਮੈਂ ਕਰੂੰਗਾ।
ਮੈਂ ਕਰਤਾ ਫਿਰ।
ਤੂੰ ਕਹਿ ਇੱਥੋਂ, ਕਹਿ ਢਿੱਡੋਂ ਛੱਡ ਕੇ ਕਹਿ ਯਾਰ, ਵੇਚਣ ਵਾਲੇ ਕਹਦੇ ਕੋਈ ਹਾਂ ਨਾ, ਮੁੜ ਕੇ ਨਹੀਂ ਕਹਿੰਦਾ।
ਮੈਂ ਤਾਂ 30 ਕਿਹਾ, ਢਿੱਡੋਂ ਹੀ ਕਿਹਾ ਅੰਕਲ, ਹੁਣ ਤੂੰ ਨਾ ਵੇਚਣ ਵਾਲੇ ਕੋਲੇ ਸੂਟ ਉਰੇ ਹੋ
ਹਾਂ, ਮੁੜ ਕੇ 30,000 ਕਹਿੰਦਾ।
ਠੀਕ ਹੈ ਨੇ ਆਈ ਦੇ ਲੈ
ਆ ਬੱਲੇ ਤੇਰੇ, ਆ ਜਾ ਤੂੰ, ਆ ਆ ਜਾ ਹੁਣ ਤੂੰ ਆ।
ਕਿੰਨੇ ਲੈ ਹੋਰ ਫਿਰ ਮੁੱਕਾ ਲਿਆ ਇਹ ਨਹੀਂ ਬਣਦੇ, ਤੈਨੂੰ ਰਾਹ ਦੇਤਾ, ਠੀਕ ਹੈ ਨਾ?
23,000 ਦੇ ਦੇ। ਇਹ ਕਿੰਨੇ ਦੇ ਬਣਨਗੇ? ਫੜੀ ਉਹ ਖੁੰਡੀ, ਕਿੰਨੇ ਦੇ ਪਾਉਣਾ?
ਗੋਲੇ ਕੋਈ ਕਰ ਮੈਂ
ਹਾਂ ਨਾ, ਇੱਕੋ ਹੀ ਹਾਂ ਨਾ।
ਹਾਂ ਨਾ ਤੈਨੂੰ ਕਹਿ
ਅੱਛਾ, ਇੱਕ ਤੂੰ ਕਹਿ ਦੇ ਤੇ ਇੱਕ ਮੈਥੋਂ ਖਵਾ ਲਾ ਤੇ ਹੁਣੇ ਲੈ ਸੌਦਾ ਬਣਿਆ। ਬੋਲ ਤੂੰ, 500 ਹੋਰ ਲੈ ਲੈ।
ਲੈ 500 ਕੱਟ ਲੈ ਉਹੀ ਗੱਲ
ਤੂੰ ਐਂ ਕਹਿ ਯਾਰ ਲਾਸਟ ਵੀ ਹਾਂ ਨਾ ਇੰਨੇ ਦੇ ਆ।
ਬਸ ਕਰ,
27 ਦੇ ਲੈ ਜਾ, ਠੀਕ ਹੈ?
ਉਹਦੇ ਕਰੋ ਜੀ ਹੱਥ, ਹੱਥ ਕਰ ਲੋ। ਸੱਜਾ ਹੀ ਆ ਨਾ ਇਹ?
ਸੱਜਾ ਹੀ ਹੈ।
ਤੇਰਾ ਵੀ ਸੱਜਾ ਹੈ ਆ, ਮੇਰਾ ਵੀ ਸੱਜਾ ਹੈ।
ਸਿੱਧਾ ਹੀ ਹੈ।
1 2 3 ਮੋੜੂ ਮੜਾਊ ਤੇ ਮਠਿਆਈ ਖਾਊ, ਮੱਥੇ ਨਾਲ ਲਾ ਲੈ। ਇੱਕ ਪੰਜ ਜਮਾ ਪੱਕੀ ਕਹੂੰਗਾ, ਕੱਚੀ ਗੱਲ ਮੈਂ ਨਹੀਂ ਕਹੂੰਗਾ।
ਪੱਕੀ ਕਹੀ। ਹਾਂ ਨਹੀਂ
ਪੂਰੇ 25,000 ਦੇ ਆ। ਇੱਧਰ ਮੈਂ ਪਰਾਂ ਹੋ
ਹਾਂ ਠੀਕ
ਚੱਲ ਮਰਦਾਂ ਦੀ ਗੱਲ ਕਰ, ਚੱਲ
ਜਾ ਤੇ ਨਾ
ਕੋਈ
ਚੱਲ
ਮੈਂ ਕਹਿੰਦਾ ਜਾ ਪਰਾਂ, ਬਾ ਹੋ ਗਏ, ਹੋ ਗਏ।
ਹਾਂ ਨਹੀਂ ਹੁੰਦੇ, ਨਹੀਂ ਹੁੰਦੇ ਜੀ,
ਹੋ ਕੇ ਚੱਲ ਛੱਡ
ਉਹ ਛੱਡ ਦੇ, ਦੱਸ ਹੁਣ ਕੀ ਫਰਕ ਹੈ?
ਨਹੀਂ ਹੁੰਦੇ, ਨਹੀਂ ਹੁੰਦੇ, ਫਰਕ ਹੈ।
ਨਾ ਛੱਡ ਦੇ, ਛੱਡ ਦੇ।
ਹੁਣ ਇਹਨੇ ਰਾਹ ਦੇਤਾ ਭਾਈ ਨੇ, ਰਾਹ ਦੇਤਾ ਤੈਨੂੰ, ਨਹੀਂ ਆਪਾਂ ਨਹੀਂ ਨਾ
ਉਹ ਪੰਜੇ ਜਾਂਦੇ, ਮਾਰੀ ਜਾਣਾ ਭਕਾਈ ਹੁਣ।
ਲੈ ਫੜ, ਨਹੀਂ ਹੁੰਦੇ
ਨਾ ਨਾ ਬੱਜਾਂ ਰਹਿਣਾ ਦੇ ਭਾਵੇਂ ਨਾ ਸੂਰ ਹੈ ਬਾਡੀ ਤੇ ਵੀਰਾ ਤੋਂ ਨੇਮ ਜੋੜ
ਕੀ ਗੱਲ ਆ ਯਾਰ ਕੋਈ ਇਹ?
ਤੋਰਿਆ ਬਾਰੇ ਨਹੀਂ ਹੁੰਦੇ,
ਛੱਡ ਦੇ, ਨਾ ਕਰ ਜਦ ਜਿੱਦ ਨਹੀਂ ਚੰਗੀ ਹੁੰਦੀ,
ਨਹੀਂ ਨਹੀਂ ਹੁੰਦੇ। ਬਚਦਾ ਨਹੀਂ ਕੁਛ ਨੇਮ ਨਾਲ, ਕੁਛ ਨਹੀਂ ਬਚਦਾ, ਕੁਛ ਨਹੀਂ ਬਚਦਾ ਨੇਮ ਨਾਲ,
ਬਚਦਾ ਨਹੀਂ ਹੈ ਕੁਛ ਨਾ ਮੇਰੀ ਮੰਨ ਲਓਗੇ ਜੇ।
ਹੁੰਦੇ ਤਾਂ ਤੈਨੂੰ ਕਹਿ
ਬਚਦਾ ਨਹੀਂ ਹੈਗਾ ਜੀ।
ਦੇਖੋ ਦੇਖੋ, ਇੱਕ ਮਿੰਟ ਸੁਣੋ, ਜੇ ਇਹਨਾਂ ਨੂੰ ਰੋਟੀ ਬਣਦੀ ਹੁੰਦੀ ਨਾ, ਗਰੀਬ
ਤੁਹਾਡੀ ਮੰਨ ਰਿਹਾ ਉਸ ਵੇਲੇ ਤੇ
ਹਾਂ
ਆਦਮੀ ਆ ਵਿਚਾਰੇ।
ਚੱਲ ਮੰਨ ਰਿਹਾ।
ਮੰਨਣਾ ਤਾਂ ਹੈਗਾ ਸਾਰਾ
ਬੋਲ ਬੋਲ
ਆ ਲੈ
ਇਹਦਾ ਪਤਾ
ਬੋਲ ਬੋਲ,
ਫੜ,
ਠੀਕ ਹੈ ਨਾ?
ਚੱਲ ਬੋਲ।
26,000 ਦੇ ਆ ਜਾ।
ਕੋਈ ਹੋ ਗਿਆ ਰੇ ਨਹੀਂ ਹੁੰਦੇ ਜੀ, ਬਚਦਾ ਨਹੀਂ ਕੁਛ।
ਏ ਮਾਰੀ ਜਾਣਾ ਭਕਾਈ ਤੇ 27 ਦਾ ਕਹੀ ਜਾਂਦਾ ਉਹ, 27 ਦਾ ਕਹੀ ਜਾਂਦਾ।
ਹੁਣ ਉਹਨੂੰ ਕਹਿ ਤਾ ਹਾਂ ਨਾ ਦੀ ਹੈਗੀ
ਤੈਨੂੰ ਰਾਹ ਹੀ ਦੇਤਾ, ਹੁਣ ਭਾਈ
ਤੂੰ ਛੱਡ।
ਨਾ
ਕਹਿਤਾ ਨਹੀਂ ਤਾਂ ਗੱਲ ਸੁਣ,
ਆ ਤਾਂ ਮੰਨਿਆ ਖੜਾ ਹੈਗਾ, ਆ ਮੰਨਿਆ ਖੜਾ ਹੈਗਾ,
ਨਹੀਂ ਹੁੰਦੇ, ਉਹ ਮੇਰੇ ਨਹੀਂ ਜੀ, ਮੇਰੇ ਮੈਨੂੰ ਬਚਦਾ ਨਹੀਂ ਤੁਹਾਰਾ ਦੀ ਸੁਣ
ਮੰਗਣ ਦੀ ਗੱਲ ਨਹੀਂ।
ਮੰਨਿਆ ਖੜਾ
ਇਹਦਾ ਤੈਨੂੰ ਕਹਿ ਤਾ ਇਹਨਾਂ
ਕੀ ਹੁਣ ਕੀ ਰਹਿ ਗਿਆ? ਕੀ ਯਾਰ ਕੋਈ ਗੱਲ ਇਹ ਨਾ, ਇਹ ਹੁਣ ਤੁਹਾਡਾ ਇਹ
ਇੱਕ ਮਿੰਟ ਗੱਲ ਸੁਣ,
ਬੱਜਾ ਰਾਹ ਨਹੀਂ
ਕੋਈ ਸੌਦਾ ਨਹੀਂ ਹੈ।
ਆਪਾਂ ਤੇਰੇ ਨਾਲ ਅੜੇ ਨਹੀਂ। ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ, ਤੇਰੇ ਨਾਲ ਅੜਨ ਵਾਲੀ ਗੱਲ ਕਹੀ ਹੈ?
ਇਹ ਸੌਦਾ ਨਹੀਂ ਹੈ ਤੁਹਾਡਾ ਇਹ। ਦੱਸ ਸੁਣਾ ਤੇ ਉਹਨਾਂ ਮੈਂ ਆਪ
ਇਹਦਾ ਤੈਨੂੰ ਰਾਹ ਦੇਤਾ
ਐਤੀ
ਨਾਲ ਹੀ ਕਹੀ ਆ।
ਅੰਕਲ,
ਕਿਹਾ ਤੀ ਮੁੰਡੇ ਨੇ
ਜਾਂ ਪੰਜ ਹੋਰ ਹੈ, ਦਫਾ ਹੋ
ਉਹ ਨਹੀਂ ਹੁੰਦਾ ਹੈਗਾ।
500, ਫਿਰ ਕੀ ਫਾਇਦਾ?
26.5 ਦਾ।
ਕਿੰਨੇ ਲਈ ਹੈਗੇ?
ਰਹਿਣ ਦੇ ਚਾਚਾ, ਰਹਿਣ ਦੇ, ਰਹਿਣ ਦੇ, ਰਹਿਣ ਦੇ,
ਐਦੂ ਬਾਅਦ ਇਹ ਭੱਜ ਜਾਣਗੇ।
ਚੱਲ ਦੇ ਲੈ ਜਾ।
ਰਹਿਣ ਦੇ, ਨਹੀਂ ਲੈਣੇ, ਰਹਿਣ ਦੇ, ਨਹੀਂ ਲੈਣੇ, ਨਹੀਂ ਲੈਣੇ।
ਮਾਰੀ ਜਾਣਾ ਭਕਾਈ। ਆ ਜਾਓ ਜੀ, ਆ ਜਾਓ, ਆ ਜਾਓ।
26,000 ਮਹਿੰਗੇ ਨਹੀਂ ਯਾਰ, ਮਹਿੰਗੇ ਸਰ।
ਨਹੀਂ ਜੀ, ਕੁਛ ਨਹੀਂ ਹੁੰਦਾ, 500 ਨਾਲ ਹੀ ਮਹਿੰਗੇ ਸਾਰੇ।
ਆ ਤਾਂ ਤੁਹਾਡੇ ਕਰਕੇ ਦੇ ਤੇ ਦੀ 30 ਦੇ ਦੇਣੀ ਤੀ।
ਲਿਖਾਈ ਉਹਦੀ ਹੈ ਫਿਰ, ਲਿਖਾਈ ਤੁਹਾਡੀ ਹੈ ਬਾਈ, ਲਿਖਾਈ ਤੇਰੀ ਹੈ ਬਾਈ, ਲਿਖਾਈ ਕਟਾਈ।
ਆ ਫੜ ਲੈਣਾ।
ਮੈਂ ਤੈਨੂੰ ਜਾਣਦਾ ਨਹੀਂ ਕੁਆਲਿਟੀ ਵਾਲੇ ਤੋਂ।
ਇਹ ਕਾਲੇ ਲੇਲੇ ਨੇਗੇ, ਦੋ ਕਾਲੇ ਲੇਲੇ ਨੇ ਨਾ ਜੀ।
ਦਿਓ ਪੇਮੈਂਟ ਕਰ ਦਿਓ ਜੀ। ਹਾਂਜੀ।
ਇਹ ਜੰਮੂ ਤੋਂ ਆਏ ਸੀ ਬਾਈ ਜੀ, ਹੈ ਨਾ?
ਹਾਂਜੀ ਹਾਂਜੀ,
ਜੰਮੂ ਤੋਂ ਆਏ ਨੇ ਇੱਕ।
ਹਾਂਜੀ ਹਾਂਜੀ, ਜੰਮੂ ਤੋਂ ਆਇਆ
ਦੋ ਕਾਲੇ ਆ, ਤਿੰਨ ਚਿੱਟੇ ਆ, ਦੋ ਉਹ ਸੀਗੇ।
ਜੰਮੂ ਤੋਂ ਆਏ। ਕਿੰਨੇ ਲੇਲੇ ਲਏ ਨੇ ਬਾਈ ਜੀ?
ਜੰਮੂ ਕਸ਼ਮੀਰ।
ਪੰਜ ਜੀ, ਪੰਜ ਜੀ।
ਆਪਾਂ ਪੰਜ ਲੈ ਲੈ ਕੇ ਲਾਏ।
ਜੰਮੂ ਤੋਂ ਕਿੱਥੋਂ ਆਏ ਹੋ?
ਆਪਾਂ ਨੌਸ਼ਹਿਰਾ ਤੋਂ ਆਏ ਹਾਂ।
ਸ਼ਹਿਰ
ਸ਼ਹਿਰਾ ਪਟੂਆ
ਹਾਂਜੀ ਹਾਂਜੀ, ਤਹਿਸੀਲ ਪੈ ਜਾਂਦੀ ਹੈ ਆਪਣੇ ਨੌਸ਼ਹਿਰਾ।
ਜ਼ਿਲ੍ਹਾ ਪੈ ਜਾਂਦਾ ਗਾ।
ਸ਼ਹਿਰਾ।
ਹਾਂਜੀ ਹਾਂਜੀ,
ਤਹਿਸੀਲ ਪੈ ਜਾਂਦੀ ਹੈਗੀ। ਆ ਦੇਖੀ ਉਹ ਲਿਆ
ਅੱਛੀ ਮੰਡੀ ਆ, ਵਧੀਆ, ਬਹੁਤ ਵਧੀਆ ਲੱਗਾ ਤੁਹਾਨੂੰ।
ਆ, ਮੈਨੂੰ ਹੀ ਫੜਾ ਗਿਆ।
ਤੂੰ ਆ ਜਾ, ਦਿਓ ਜੀ ਪੈਸੇ।
ਆ ਫੜ ਬਾਈ, ਜੰਮੂ ਵਾਲੇ ਤਾਂ ਨਹੀਂ, ਮੈਂ ਲੈ ਝਾੜ ਲੈਣੇ ਨੇਗੇ।
ਕੋਈ ਨੀ, ਤੂੰ ਲੈ ਜਾ ਤੇ ਤਾਂ ਕੀ ਆ।
ਲੇਲੇ ਵਧੀਆ ਨੇਗੇ, ਕਾਲੇ ਨੇਗੇ।
ਟੌਪ ਦਾ ਜੀ, ਟੌਪ ਕੁਆਲਿਟੀ।
ਠੀਕ ਹੈ, ਮਤਲਬ ਅੱਜ ਲੇਲੇ ਖਰੀਦਣ ਨਿਕਲਿਆ ਹੋਇਆ, ਲੇਲੇ ਮਿਲ ਜਾਂਦੇ ਨੇਗੇ ਮੰਡੀ ਤੋਂ ਮੁੱਲਾਂਪੁਰ ਵਾਲੀ, ਯਾਨੀ ਕਿ ਨੋਟ ਕਰ ਲਓ ਤੁਸੀਂ, ਸ਼ਨੀਵਾਰ ਨੂੰ ਵੀ ਮੰਡੀ ਲੱਗਦੀ ਹੈਗੀ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਤਲਵੰਡੀ ਰੋਡ ਦੇ ਉੱਪਰ।
ਲੈ ਲੈ, ਮਿਲ ਜਾਂਦੇ ਆ ਜੀ। ਉਹ ਖੜ ਜਾ ਯਾਰ ਤੂੰ ਪਹਿਲਾਂ। ਲੁਧਿਆਣਾ।
ਬਾਕੀ ਸਕਰੀਨ ਤੇ ਨੰਬਰ ਹੁੰਦੇ ਨੇ, ਜਦੋਂ ਵੀ ਕਾਲ ਕਰੋਗੇ ਤਾਂ ਤੁਹਾਨੂੰ ਮਤਲਬ ਕਿ ਇਹ ਆ ਸਕਦੇ ਹੋ, ਇੱਥੇ ਗੱਲਬਾਤ ਹੋ ਜਾਂਦੀ ਹੈਗੀ।
ਠੀਕ ਹੈ,
ਬਾਕੀ ਖਾਨ ਸਾਹਿਬ ਸੌਦਾ ਕਰਾਉਂਦੇ ਰਹਿੰਦੇ ਨੇਗੇ।
ਆਓ ਜੀ।
ਕਿੰਨੇ ਸੌਦੇ ਕਰਾਤੇ ਤੁਸੀਂ ਨੇ ਅੱਜ?
ਆ ਪੰਜ ਕਰਤੇ ਜੀ ਤੂੰ ਪਹਿਲਾਂ ਤੇ ਚਾਰ ਪੰਜ ਪਹਿਲਾਂ ਹੋ ਗਏ।
ਕੱਲੇ ਲੈ ਲੈ ਜਾਂਦੇ?
ਕੱਲੇ ਲੇੜਿਆਂ ਦੇ।
ਅੱਜ ਬੱਕਰੀਆਂ ਨਹੀਂ ਵੇਚੀਆਂ?
ਬੱਕਰੀਆਂ ਪਹਿਲਾਂ ਵੇਚਤੀਆਂ ਦੋ ਤਿੰਨ।
ਦੋ ਤਿੰਨ ਵੇਚੀਆਂ ਅੱਜ, ਯਾਨੀ ਕਿ ਲੈ ਲੈਣਾ ਟਰੱਕ ਭਰੋਗੇ।
ਆਓ। ਅੱਜ ਅੱਜ ਲੇਲਿਆਂ ਦਾ ਭਰ ਦਿਆਂਗੇ।
ਠੀਕ ਹੈ, ਚੰਗਾ ਜੀ।
ਖਰੀਆਂ ਕਮਾਲਾ ਜਾਂ ਕਮਾਲਾ ਕੋਤੀਆਂ ਖਾਣੀਆਂ ਬੰਦਿਆਂ ਤੋਂ ਦੋ ਰੋਟੀਆਂ, ਆਪਾਂ ਨੂੰ ਦੋ ਰੋਟੀਆਂ ਬਣਨੀਆਂ ਚਾਹੀਦੀਆਂ। ਇੱਕ ਸੌਦਾ ਕਰਾਉਣਾ, ਜਾਨਵਰਾਂ ਦਾ, ਬੱਕਰੀ ਹੋਵੇ, ਲੇਲੀ ਹੋਵੇ।
ਜਾਣਗੇ ਹੁਣ ਮੁਸਤਾਕ ਵਾਲੀਆਂ ਵੀ।
8 ਦਿਨ, 8 ਦਿਨ ਮੁਕਤਸਰ ਲਾਇਆ ਮਾਘੀ ਤੇ, ਉੱਥੇ ਘੋੜੀਆਂ ਦਵਾਇਆ ਸੱਤ ਅੱਠ।
ਹਾਂ ਲੈ,
ਰੱਬ ਦੀ ਕਿਰਪਾ ਹੀ ਏ।
ਬਸੇਰੀ ਦਵਾ ਦੇ 20,000 ਰੁਪਏ।
ਉਹਦਾ ਖੱਚਰ ਹੋਊ।
ਖੱਚਰ ਨਹੀਂ, ਬਸ਼ੇਰੀ।
ਹੂੰ ਅੱਛਾ,
ਹਾਂ, ਪਰ ਮਿਲੂ ਜੋਗੀਆਂ ਤੋਂ।
ਨਾ।
ਮਸ਼ੇਰੀ
ਬਸ਼ੇਰੀ ਜੋਗੀਆਂ ਤੋਂ ਮਿਲੂ 20,000 ਦੀ।
20,000 ਦੀ ਮਸ਼ੇਰੀ
ਜਿਵੇਂ ਇਹ ਬਸ਼ੇਰੀ ਕਹਿੰਦਾ ਨਾ,
ਨਾ ਕਰੋੜ ਦੀ ਵਿਕ ਜੂਗੀ।
ਉਹ 2 ਲੱਖ ਤੋਂ ਸ਼ੁਰੂ ਹੁੰਦੀ ਹੈ ਜੇ ਜੇ ਭਾਲਦਾ।
ਅੱਛਾ।
ਹਾਂ, ਬਸ਼ੇਰੀ ਨੁਕਰੀ ਐ ਆਂਡੇ ਵਰਗੀ।
ਲਿਖਾਈ ਹੁੰਦੀ ਹੈ ਬਈ, ਮੈਨੂੰ ਪਤਾ ਲੱਗਾ।